ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋ ਠੀਕ ਹੋਵੋਗੇ ਜੀ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਲਓ ਜੀ, ਲੱਗੇ ਆਪਾਂ ਬਲੌਗ ਸ਼ੁਰੂ ਕਰਨ ਜੀ ਅੱਜ ਦਾ। ਬਲੌਗ ਤੋਂ ਪਹਿਲਾਂ ਜੀ ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਪਹੁੰਚੇ ਹੋਏ ਆ ਭੈਣ ਕੋਲ ਮਾਲਾ ਤੇ ਮੈਨੂੰ ਹੈਗਾ ਜੀ ਇੱਕ ਦੋ ਕੰਮ ਰੋਪੜ ਦੇ ਵਿੱਚ, ਤੇ ਤੁਹਾਡੀ ਮੁਲਾਕਾਤ ਆਪਾਂ ਪਹਿਲਾਂ ਕਰਾਉਣ ਤੋਂ ਨਿਆਣੇ ਇੱਧਰ ਇੰਜੋਏ ਲੱਗੇ ਹੋਏ ਆ ਕਰਨ। ਹਾਂਜੀ ਮਨਿੰਦਰ, ਸਤਿ ਸ਼੍ਰੀ ਅਕਾਲ ਬੋਲ।
ਜੁੱਬੂ ਕਹਿ ਮੈਨੂੰ।
ਸਤਿ ਸ਼੍ਰੀ ਅਕਾਲ ਬੋਲ ਮਨਿੰਦਰ ਇੱਧਰ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸ਼ੁਭੂ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਚਾਚੇ ਕੋ
ਸਤਿ ਸ਼੍ਰੀ ਅਕਾਲ। ਕਾ ਕਰਦਾ ਮੇਰਾ ਪੁੱਤ?
ਹੱਥ ਸਾਫ਼ ਕਰ।
ਅੱਛਾ, ਸਾਫ਼ ਕਰਦਾ ਹੈ।
ਹਾਂ।
ਅੱਛਾ, ਗੱਡੀ ਸਾਫ਼ ਕਰਨ ਲੱਗਿਆ ਆਈ ਆਪਣੀ ਇਹ। ਦੇਖ ਲਓ ਯਾਰ, ਗੱਡੀ ਸਾਫ਼ ਕਰਨ ਲੱਗੀ ਹੋਈ ਹੈ ਨਾ। ਇਹ ਲੈ ਜੀ ਅਸੀਂ। ਮਿੰਦੂ ਕਹਿੰਦਾ ਮੈਂ ਲੈ ਕੇ ਜਾਣੀ ਆ।
ਨਾ।
ਮਿੰਦੂ ਨੂੰ ਦੇਣੀ ਨਹੀਂ ਕਾਤੇ?
ਮੈਨੂੰ ਲੈ ਲੈਂਦੇ, ਮੈਂ ਤੇਰਾ ਵੀਰ ਨਹੀਂ ਹੈਗਾ ਹੈਗਾ ਨਾ।
ਤੇਰਾ ਵੀਜ਼ਾ ਨਹੀਂ ਹੈਗਾ ਇਹ?
ਹਾਂ ਵੀਰਾ।
ਫਿਰ ਲੈ ਜਵੇ।
ਗੱਡੀ ਚੋਣੀ ਹੋਣਾ।
ਹੈ ਤੈਂ ਚਲਾਉਣੀ ਆ?
ਗੱਡੀ ਵਾਲੀ।
ਇਹ ਰਹਿਣ ਦੇ ਤੂੰ ਇੰਦੇ ਦੇ।
ਹਾਂ। ਖਰਾਬ ਤਾਂ ਪਹਿਲਾਂ ਹੀ ਪਈ ਆ ਇਹ। ਆ ਦੇਖ ਲਓ, ਲਓ, ਆ ਦੇਖੋ, ਆ ਦੇਖੋ।
ਖਰਾਬ ਨਹੀਂ ਹੈਗੀ ਪੁੱਤ ਇਹ, ਖਰਾਬ ਨਹੀਂ ਹੈਗੀ ਇਹ, ਖਰਾਬ ਨਹੀਂ ਹੈਗੀ ਇਹ। ਉਹ ਨਹੀਂ ਖਰਾਬ ਕਰੀ ਇਹ। ਵੈਸੇ ਹੀ ਪੁੱਤ ਉਹਨਾਂ ਜਿਹੜੀ ਰੇਸ ਹੈ ਇਹਦੀ ਘਟਾਈ ਹੋਈ ਆ, ਇਹ ਜ਼ਿਆਦਾ ਭਜਾਉਂਦੀ ਆ।
ਅੱਛਾ।
ਹਾਂ, ਇਹ ਜ਼ਿਆਦਾ ਭਜਾ ਲੈਂਦੀ ਆ ਇਹ ਟਿਟਕਣੀ, ਤਾਂ ਕਰਕੇ।
ਇਹ ਰੇਸ ਨਹੀਂ ਹੈ, ਉਹ ਰੇਸ ਨਹੀਂ ਭਜਾਣੀ, ਇਹਨੂੰ ਪਤਾ ਹੀ ਨਹੀਂ ਕਿੱਧਰ ਤੋਂ ਕਿੱਧਰ ਨੂੰ ਮੁੜਨੀ ਹੈ।
ਹਾਂ, ਇਹਨੂੰ ਪਤਾ ਨਹੀਂ ਹੈਗਾ, ਨਿਆਣੀ ਹੈ ਹਨਾ, ਤਾਂ ਕਰਕੇ।
ਚੋਣੀ।
ਚਲੋ ਜੀ, ਚੱਲਦੇ ਹਾਂ ਹੁਣ ਆਪਾਂ, ਤੁਹਾਡੀ ਮੁਲਾਕਾਤ ਭੈਣ ਨਾਲ ਨਾ ਕਰਾ ਦਈਏ ਜੀ।
ਆਇਆ।
ਵਾਹਿਗੁਰੂ ਜੀ ਕੀ ਫਤਿਹ ਜੀ। ਤੂੰ ਕਿੱਧਰ ਆ ਗਿਆ ਭਟਕਦਾ ਭਟਕਦਾ?
ਆਏ ਨੂੰ ਮੈਨੂੰ ਵੀਹ ਪੱਚੀ ਮਿੰਟ ਹੋ ਗਏ ਜੀ।
ਹਾਂ,
ਹੈਂ ਮਾਸੀ ਫਿਰ ਕਹਿੰਦੀ ਆ, ਮੇਰੀ ਕੁੜੀਆਂ ਦੀ ਕਲਾਸ ਲਾਉਂਦੇ ਆ, ਨਾ ਕੋਈ ਚਾਹ ਨਾ ਕੋਈ ਪਾਣੀ।
ਕੰਮ ਕਰਦੇ ਆ ਅਸੀਂ। ਤਾਂ ਉੱਪਰ ਜਾਂਦਾ, ਉੱਪਰ ਜਾਂਦਾ, ਚਾਹ ਚਾਹ ਬਣਾ ਲਿਆਉਂਦਾ, ਨਾਲੇ ਸਾਨੂੰ, ਨਾਲੇ ਆਪ ਪੀ ਲੈਂਦਾ।
ਜੇ ਰਿਸ਼ਤੇਦਾਰ ਆ ਗਿਆ ਵੀ ਚਾਹ ਪਾਣੀ ਜੋਗੇ ਵੀ ਨਹੀਂ।
ਤੈਨੂੰ ਪਤਾ ਨਹੀਂ ਵੀ ਕੁੜੀਆਂ, ਸਤਿ ਸ੍ਰੀ ਅਕਾਲ ਜੀ।
ਹਾਂਜੀ ਮਾਸੀ।
ਹਾਂ, ਜੇ ਸਾਡੀ ਮਾਂ ਸਾਡੇ ਨਾਲ ਲੱਗੀ ਹੋਈ ਹੈ, ਤੈਨੂੰ ਕਿਹੜਾ
ਤੈਨੂੰ ਪਤਾ ਨਹੀਂ ਵੀ ਕੁੜੀਆਂ ਕੰਮ ਕਰਦੀਆਂ? ਜਿਹੜਾ ਭਾਈ ਸਾਡਾ ਆ ਗਿਆ, ਅਸੀਂ ਨਹੀਂ ਪ੍ਰਾਹੁਣਾ ਬੁਣਾ ਜਾਂਦੇ, ਤਾਂ ਕੰਮ ਨੂੰ ਲੱਗ ਜਾਂਦੇ।
ਕੰਮ ਨੂੰ ਲੱਗੋ ਬਾਈ।
ਅੱਛਾ, ਵੀ ਜੇ ਤੁਸੀਂ ਆਇਆ ਤਾਂ ਪਹਿਲਾਂ ਕੰਮ ਕਰੋ, ਫਿਰ ਚਾਹ ਪਿਲਾਉਂਗੇ।
ਭਾਈ ਚਾਹ ਪਾਣੀ
ਹਾਂ,
ਕੋਈ ਨਹੀਂ, ਮੈਂ ਬਾਹਰੇ ਪੀ ਲੂੰਗਾ ਅੱਜ।
ਨਾ ਤੂੰ ਮੇਰਾ
ਪੀ ਲਈ, ਸਾਨੂੰ ਵੀ ਲਿਆ ਦੀ ਨਾਲੇ।
ਮੈਂ ਬਾਹਰੇ ਪੀਊਂਗਾ। ਹਾਂ, ਮੈਂ ਵੀ ਬਾਹਰੇ ਪੀ ਕੇ ਆਉਂਗਾ ਔਰ ਨਾਲੇ ਮੈਂ ਵੀਡੀਓ ਬਣਾਉਂਗਾ।
ਮੈਂ ਜਦੋਂ ਬੈਠਾ ਕਾਹਦੇ ਤਾਂ ਸਾਨੂੰ ਵੀ ਬਣਾ ਲਿਆ ਹਾਂ।
ਮੈਂ ਨਾ ਆ ਦੇਖ ਲਓ, ਅੱਜ ਮੈਨੂੰ ਭੈਣਾਂ ਨੇ ਘਰ ਤੇ ਕੱਢੇ ਸੀ, ਕਹਿੰਦੇ ਕੰਮ ਕਰਾ ਕੇ ਜਾ ਤਾਂ ਚਾਹ ਮਿਲੂਗੀ,
ਕੱਢਿਆ ਭੈਣਾਂ ਕਰ ਭਾਈ ਕਰਦੇ ਵੀ ਆ ਕੰਮ, ਕੋਈ ਗੱਲ ਨਹੀਂ, ਇਹਦੀ ਕਿਹੜੀ ਗੱਲ, ਕੰਮ ਦੇ ਟਾਈਮ ਕੰਮ ਵੀ ਕਰੀਦਾ ਹੁੰਦਾ ਹੈ।
ਹਾਂ,
ਚਾਹ ਨਹੀਂ ਪੁੱਛਣੀ ਰਿਸ਼ਤੇਦਾਰ ਨੂੰ।
ਚਾਹ ਚੂ ਕੰਮ ਜਦ ਕੰਮ ਲੱਗ ਗਿਆ ਜਦ ਚਾਹ ਬਣਾ ਦੇਣੀ ਆ।
ਚਾਹ ਵੀ ਪੁੱਛਣੀ ਜਾਸੀ ਜਾਸੀ ਉਹ ਕੰਮ ਲੱਗੇ ਨੇ, ਅਸੀਂ ਤਾਂ ਆਈ ਨੂੰ ਕੰਮ ਲਾ ਕੇ ਫੇਰ ਚਾਹ ਪਿਲਾਈ ਕਰਦੇ ਹਾਂ।
ਹਾਂ,
ਅੱਛਾ, ਹੁਣ ਐ ਐ ਮੰਨ ਲਿਆ ਤੁਸੀਂ ਪੱਕਾ।
ਹੁਣ ਇਹਦਾ ਮਤਲਬ ਕਿਆ ਕੰਮ ਛੱਡ ਕੇ ਤੈਨੂੰ ਚਾਹ ਪਿਲਾਈਏ?
ਲੈ ਜੀ, ਹੁਣ ਦੇਖ ਲਓ ਜੀ ਜਿੰਨੇ ਸਾਡੇ ਸਬਸਕ੍ਰਾਈਬਰ ਆ।
ਤਾਂ ਚਾਹ ਪੀ ਕੇ ਕਮਾਂਡ 'ਚ ਲੰਘ ਜਾਂਦਾ ਤਾਂ ਸਾਡਾ ਕੰਮ ਰਹਿ
ਹਾਂ,
ਸਾਡਾ ਕੰਮ ਰੁਲ ਗਿਆ।
ਹੋਰ ਇਹਦਾ ਮਤਲਬ ਚਾਹ ਪੀਣਾ ਹੈ।
ਹਾਂ,
ਲੈ ਜਾ ਕੇ ਇਹਨੂੰ ਕੰਮ ਲਾਉਣ ਦਾ ਚੰਗਾ ਹੀ ਨਹੀਂ ਹੈਗਾ ਅਗਲੇ ਨੂੰ, ਨਾਲੇ ਸਾਡਾ ਕੰਮ ਹੋ ਜੂ, ਨਾਲੇ ਚਾਹ ਪਾਣੀ ਬਾਅਦ ਚ ਇਕੱਠੇ ਬਹਿ ਕੇ ਪੀ ਲੂੰਗੇ।
ਇਹ ਕਿੰਨੀ ਸਿਆਣੀ ਆ ਮਾਸੀ ਤੂੰ ਹੈਂ।
ਹਾਂ, ਨਹੀਂ ਆ ਪੁੱਤ, ਧੀ ਪੁੱਤੇ ਸਿਆਣੇ ਕਰਦੇ ਹੈਗੇ।
ਆਏ ਹੋਏ। ਹਾਂ
ਅੱਛਾ, ਤੁਹਾਨੂੰ ਜਾਣੀ ਕਿ ਨਿਆ- ਇਹਨਾਂ ਨੇ ਸਿਆਣੇ ਕਰਤਾ ਵੀ
ਹਾਂ,
ਤੇ ਤੁਸੀਂ ਉਹ ਕਰਿਆ ਭਾਈ।
ਜਿਹੜਾ ਕੋਈ ਵੀ ਆਉਂਦਾ ਹੈ, ਰਿਸ਼ਤੇਦਾਰ ਵੀ, ਉਹਨੂੰ ਚਾਹ ਬਾਅਦ ਚ ਪੁੱਛਣੀ ਹੈ, ਪਹਿਲਾਂ ਕੰਮ ਕਰਾਓ।
ਹਾਂ, ਕੰਮ ਕਰ ਨਹੀਂ ਸਾਡਾ ਕੰਮ ਰਹਿ ਜਾਣਾ, ਅਸੀਂ ਤਾਂ ਆਪਣਾ ਫਾਇਦਾ ਦੇਖਦੇ ਹੀ ਹੈਗੇ।
ਨਹੀਂ ਕੰਮ ਰਹਿਣਾ। ਹਾਂ ਮਾਸੀ, ਭਾਰੀ ਪੈ ਜਾਣਾ।
ਨਹੀਂ ਪੈਂਦਾ। ਕੰਮ ਕਰਾ ਕੇ ਸਾਰੇ ਬਹਿ ਕੇ ਆਰਾਮ ਨਾਲ ਚਾਹ ਪਾਣੀ ਪੀਓ,
ਚੱਲ
ਨਾ
ਹਾਂ ਭੈਣੇ,
ਬਣਾ ਕੇ ਲਿਆਉਂਗੇ, ਸਾਰੇ
ਪੀਉਂਗੇ ਫਿਰ।
ਹੈ
ਜੇ ਅਸੀਂ ਚਾਹ ਲਾ ਕੇ ਪੀਣ, ਕੰਮ ਰਹਿ ਜਾਣਾ ਘੜੀ ਘੰਟਾ।
ਇਕੱਠੇ ਬਹਿ ਕੇ ਦੇਖ ਕਿੰਨਾ ਠੀਕ ਨੀ?
ਆ ਪੰਡ ਬਣਾ ਕੇ ਬਣਾ ਦੇ।
ਚੱਲ ਬਣਾ ਬਾਈ।
ਬਣਾ ਬਈ ਬਣਾ, ਮੈਂ ਨਹੀਂ ਚਾਹ ਪੀਣੀ ਜੀ, ਮੈਂ ਕੰਮ ਵੀ ਨਹੀਂ ਕਰਾਉਣਾ, ਮੈਂ ਚਾਹ ਵੀ ਨਹੀਂ ਪੀਣੀ। ਇੱਧਰ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਠੀਕ ਆ, ਤੁਸੀਂ ਦੋ ਜੀ ਖਬਰ।
ਬਸ ਤੇਰੇ ਸਾਹਮਣੇ ਇਹ ਖਬਰ ਤਾਂ ਲੱਗੇ ਪਏ ਕੰਮ ਕਾਰ ਕਰਨ।
ਇਹ ਵੀ ਜ਼ਰੂਰੀ ਆ, ਕੰਮ ਬਿਨਾਂ ਕਿਆ ਏ।
ਹਾਂ।
ਹਾਂਜੀ ਸੰਦੀਪ ਭੈਣ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਆ ਗੱਲ ਚੱਲਦੀ ਚਾਹ ਬਾਰੇ?
ਕਹਿੰਦੇ ਜੇ ਕੰਮ ਕਰਾਉਂਗਾ ਤਾਂ ਚਾਹ ਮਿਲਣੀ ਆ ਤੈਨੂੰ।
ਓ ਵੀਰੇ, ਭੈਣ ਦੇ ਘਰ ਤਾਂ ਭਾਈ ਪਾਣੀ ਤੱਕ ਨਹੀਂ ਪੀਂਦਾ, ਤੂੰ ਚਾਹ ਤੂੰ ਚਾਹ ਮੰਗ ਲੈ ਯਾਰ, ਇਹ ਤਾਂ
ਭੈਣ ਆ ਕੇ ਜੋ ਮਰਜ਼ੀ ਕਰ।
ਚੱਲ ਚਲਾ ਉਹ ਆ ਪੈਪ ਚੱਕ।
ਬੜੀ ਗਲਤ ਗੱਲ ਹੋ ਗਈ।
ਅੱਛਾ, ਭੈਣ ਜੋ ਮਰਜ਼ੀ ਆ ਕੇ ਮੰਗੀ ਜਾਵੇ ਭਾਈ ਦੇ ਘਰ ਹੈ।
ਭੈਣ ਦਾ ਫਰਜ਼ ਆ, ਉੱਥੇ ਤੇ ਗਈ ਆ ਭੈਣ।
ਕਿਆ
ਹੱਕ ਆ ਉੱਥੇ ਭੈਣ ਦਾ।
ਭਾਈ ਦਾ ਨਹੀਂ ਹੱਕ ਹੈਗਾ?
ਭਾਈ ਸਹੁਰੇ ਆ ਕੇ ਭੈਣ ਦੇ ਤਾਂ
ਨਹੀਂ ਹੈਗਾ,
ਹਾਂ, ਮੰਗ ਸਕਦਾ ਹੈ।
ਮਰਜ਼ੀ ਪੀਂਦਾ।
ਉਹ ਰੀਤੀ ਰਿਵਾਜ ਪੁਰਾਣੇ ਗਏ,
ਉਦੋਂ ਨਹੀਂ ਮੰਗ ਸਕਦਾ।
ਉਹ ਆਪਾਂ ਪੁਰਾਣੇ ਸਟਾਰਟ ਕਰਦੇ ਆ।
ਮੰਗ ਸਕਦਾ ਹੈ।
ਭੈਣ ਘਰ ਦੀ ਹੱਕਦਾਰ ਆ, ਜੋ ਮਰਜ਼ੀ ਲਿਆਵੇ, ਜੋ ਮਰਜ਼ੀ ਰੱਖੇ, ਜੋ ਮਰਜ਼ੀ ਕਰੇ, ਉਹਦੀ ਮਰਜ਼ੀ ਆ।
ਲੈ ਲੈ, ਆਕੜ ਦੀ ਤਾਂ ਦੇਖ ਕਿਵੇਂ।
ਇੱਧਰ ਮਾਰਿਆ ਮਾਰਿਆ।
ਇਹ ਤਾਂ ਜੀ ਹੁਣ ਜਦੋਂ ਦੋ ਇੱਕ ਪਾਸੇ ਹੋ ਗਈਆਂ ਨਾ ਭੈਣਾਂ, ਫਿਰ ਮੈਂ ਇਕੱਲਾ ਕਿਆ ਕਰਾਂ?
ਇਹ ਸੰਦੀਪ, ਉਹ ਉੱਥੇ ਨੂੰ ਲਾ ਲਾ, ਉਹਦੇ ਗੋਹਾ ਜੰਮ ਗੋਹਾ ਜੰਮਿਆ ਵਾ।
ਹਾਂ ਹਾਂ, ਮਾਰਨਾ ਉੱਖੜ ਜਵੇ। ਆ ਦੇ ਉੱਖੜਦਾ ਨੀ।
ਪ੍ਰਾਹੁਣਿਆ, ਉਹ ਤੂੰ ਹੀ ਕਹਿ ਦੇ ਕੁਛ।
ਉੱਪਰ ਜਾ ਕੇ ਚਾਹ ਪਾਣੀ ਪਿਆ, ਉਹ ਗੱਲਾਂ ਮਾਰਨ ਲੱਗ ਗਿਆ ਆ ਕੇ।
ਜਾਸਮੀਨ ਨੇ ਬਣਾਤੀ।
ਇਹ ਲੈ, ਇਹ ਵੀ ਇਹਨਾਂ ਦੇ ਨਾਲੇ ਰਲ ਗਿਆ।
ਆਹਾ ਤੇ ਗੋਹਾ ਜੰਮਿਆ ਵਾ।
ਕੋਈ ਨਹੀਂ ਪ੍ਰਾਹੁਣਿਆ, ਮੈਂ ਤਾਂ ਤੇਰਾ ਪੱਖ ਮਾਰ ਜਾਨਾ ਲੰਦਾ, ਪਰ ਹੁਣ ਮੈਨੂੰ ਤੇਰਾ ਵੀ ਪਤਾ ਲੱਗ ਗਿਆ
ਆ ਲਵੇਟ ਨਾ ਚਿੱਟੇ ਬੂਟ
ਉਹ ਦੇਖੀ ਉਧਰ ਸਾਈਡ ਤੇ ਆ, ਪਾਣੀ ਦੀ ਬਰਬਾਦੀ ਘੱਟ।
ਆਏ ਆ, ਚਿੱਟੇ ਬੂਟ ਦਾ ਸਾਈਡ ਦੂਰ ਆ। ਕਈ ਦਿਨਾਂ ਬਾਅਦ ਧੋਤਾ ਹੁਣ ਤਾਂ ਅਸੀਂ, ਮੈਂ ਕਹਿੰਦੀ ਆ ਪੰਦਰਾਂ ਦਿਨ ਹੋ ਗਏ ਹੋਣੇ ਆ, ਪੰਦਰਾਂ ਦਿਨ ਹੋ ਗਏ।
ਮੈਂ ਨਹੀਂ ਧੋਤਾ, ਹੱਥ ਲਾ ਜੁੱਤੀ
ਉਹ ਤੁਹਾਨੂੰ ਪਤਾ ਤਾਂ ਅਸੀਂ ਪ੍ਰਾਹੁਣੇ ਨੇ ਆਉਣਾ ਸੀ, ਪਹਿਲੇ ਕੰਮ ਲਾ ਦੇ।
ਵੀ ਸਾਡੀ ਚੀਨੀ ਚਾਹ ਪੱਤੀ ਬਾਜੂ ਨਾ ਸਿਲੰਡਰ ਬਾਜੂ।
ਫੜ ਫੜ, ਮਾਰੀ ਪਾਣੀ ਉਹਦੇ।
ਔਰ ਫਿਰ ਨਾ ਇਹਦਾ ਕੰਮ
ਕਿੰਨੇ ਸਿਆਣੇ ਆ ਮਾਸੀ ਤੁਸੀਂ, ਇੰਨੀ ਮੇਰੀ ਬੇਇੱਜ਼ਤੀ
ਨਾ ਵੀਰ ਦੀ ਕਿੱਥੇ ਵੇਚ ਰਹੀ ਹੈ ਭੈਣ ਦੇ ਘਰ? ਕਿਹਨੇ ਕਿਹਾ?
ਮੇਰੀ ਤਾਂ ਹੋ ਗਈ
ਕੋਈ ਨਹੀਂ ਹੁੰਦੀ ਤੇ ਤੁਹਾਨੂੰ ਲੱਗਦਾ ਤਾਂ ਫਿਰ ਗੱਲ ਵੱਖਰੀ ਆ, ਪਰ ਭੈਣ ਦੀ ਬੇਇੱਜ਼ਤੀ ਕੋਈ ਨਹੀਂ ਕਰਦਾ।
ਹਾਂ,
ਆ, ਹੋਏ ਗਈ।
ਆ ਬੇਇੱਜ਼ਤੀ ਕਾਹਦੀ? ਤੂੰ ਚਾਹ ਪੀਣਾ ਪਹਿਲਾਂ ਮੈਨੂੰ ਐਂ ਦੱਸ ਦੇ।
ਹਾਂ, ਕਹਿ ਮੈਂ ਹਾਂ,
ਇਹ ਬਣਾਤੀ ਉਹਦੀ ਭਾਣਜੀ ਨੇ।
ਉਹ ਵੀ ਨਹੀਂ ਵੀ ਨਹੀਂ ਬਣਾਈ।
ਜਾਂ ਭਾਣਜੀ ਹੋਵੇ ਤਾਂ ਗੱਲਾਂ ਵੱਖਰੀਆਂ।
ਆ ਲੈ ਪਾ, ਮਾਰੀ ਪਾਣੀ ਮਾਰੀ।
ਫਿਰ ਤੂੰ ਇੰਨੇ ਨੂੰ ਆਪ ਬਣਾ ਲੈ।
ਕਾਹਤੇ ਨਹੀਂ ਬਣਾਈ?
ਮੈਂ ਤਾਂ ਜਾ ਕੇ ਢਾਬੇ ਪਰੇ ਪੀ ਲੂੰ, ਨਾਲੇ ਬਣਾਉਂ ਵੀਡੀਓ।
ਲੈ ਆ ਤੇਰੀ ਦੀ
ਹਾਂ,
ਆਹ ਤਾਂ ਤੂੰ ਤਾਂ ਚਾਹਾਂ ਹੀ ਪੀਂਦਾ ਫਿਰਦਾ, ਇਹਦਾ ਐ ਗੱਲਾਂ ਕਰਦਾ ਵੀ ਮੇਰਾ ਚਾਹ ਅਮਲੀ, ਮੇਰਾ ਚਾਹ ਵੀ ਨਾ ਗੁਜ਼ਾਰਾ ਕਿਤੇ, ਮੈਂ ਢਾਬੇ 'ਤੇ ਪੀ ਲੈਂਦਾ ਜਾ ਕੇ।
ਉਹਦੀ ਦੇ ਫਰਿੱਜ 'ਚ ਦੁੱਧ ਦਾ। ਸੁਣਾ ਸੁਣੋ ਸੁਣੋ, ਫਰਿੱਜ 'ਚ ਦੁੱਧ ਦਾ ਜੱਗ ਪਿਆ, ਉਹਨੂੰ ਜਾ ਕੇ ਮੂੰਹ ਲਾ ਲਾ, ਗੱਲ ਖਤਮ।
ਮੈਂ ਦੁੱਧ ਪੀਂਦਾ
ਬਸ ਫਿਰ ਹੁਣ ਅਸੀਂ ਦੇਖ ਲਾ ਵੇ, ਪਾਣੀ ਛੱਡ ਕੇ ਚਾਹ ਛੱਡ ਕੇ ਦੁੱਧ ਕਹਿਤਾ ਦੁੱਧ।
ਮੈਂ ਮੈਂ ਦੁੱਧ ਪੀਂਦਾ ਨਹੀਂ, ਮੈਂ ਦੁੱਧ ਪੀਂਦਾ ਨਹੀਂ।
ਦੀਦੀ ਦੇਖ ਲੈ
ਚਲੋ ਚੱਲ
ਵੀ, ਦੁੱਧ ਕਹਿਤਾ ਹੁਣ ਵੀ ਪੀ ਲਾ, ਕਹਿੰਦਾ ਮੈਂ ਦੁੱਧ ਵੀ ਨਹੀਂ ਪੀਣਾ ਬਾਈ। ਹੁਣ ਅਸੀਂ ਕਿਆ ਕਰ ਸਕਦੇ?
ਇੱਕ ਕੰਮ ਦੋ ਕਾਜ, ਨਾਲੇ ਹੋ ਗਿਆ ਧੋ ਤਵਈਆ, ਨਾਲੇ ਨਲਾਤੇ ਡੰਗਰ ਹੈ।
ਹਾਂ,
ਕਿਆ
ਲੈ ਬੰਦ ਦੇ ਮੈਨੂੰ ਪਾਣੀ ਕੋਲ ਫੇਰ ਬੰਦ ਕਰਦੇ ਮੋਟਰ, ਇਹਨਾਂ ਪਾਣੀ ਨਾ ਬਰਬਾਦ ਕਰ ਫੇਰ ਵੀ ਤੇਰੇ ਖੇਤ ਨਹੀਂ ਕੁਝ ਵੀ ਹੁੰਦਾ।
ਆਈ ਕਰਦੇ ਆ ਅਸੀਂ ਤਾਂ ਹੁਣ। ਕੁਛ ਨਹੀਂ ਹੁੰਦਾ ਈ। ਆ ਉੱਪਰ ਤੇ ਮੈਂ ਮਾੜਾ ਜਿਹਾ ਗੋਹਾ ਇੰਨਾ ਕੁ ਲੱਗਾ।
ਜਿੰਨਾ ਉੱਚਾ ਚੱਕਦੀ ਨਾ ਧੋ ਨਹੀਂ।
ਆਹੋ, ਇਹਨੂੰ ਬਣਾਉਣੀ ਆ। ਪੀਣ ਨੂੰ ਰੱਖਿਆ ਪਾਣੀ,
ਲੈ ਯਾਰ ਪਾਣੀ ਬੰਦ
ਧੋ ਤਾਂ ਦਿੱਤਾ ਥੱਲੇ ਮੈਂ।
ਸਾਰਿਆਂ ਨੇ ਡੋਲੇ ਪਾ ਦੇ ਵਿੱਚ ਹੁਣ ਪਾਉਣਾ ਹੈ।
ਹਾਂ, ਮਾਸੀ ਕਿੱਥੇ ਆ? ਔਰ ਨੂੰ ਆ ਜਾ ਮਾਸੀ ਹੁਣ। ਆ ਦੇ ਲੈ, ਬੜੀ ਕਾਮੀ ਤੇਰੀ ਧੀ। ਹੈ ਹੈ ਹੈ, ਆ ਦੇਖ ਤਾਂ ਸਹੀ, ਆ ਇੱਧਰ ਦੇਖ ਲੈ।
ਹਾਂ, ਕੰਮ ਤਾਂ ਰੋਜ਼ ਕਰਦੀ ਆ ਕੰਮ, ਡਿਊਟੀ ਲੱਗੀ ਵੀ ਹੈ।
ਹੈ ਹੈ, ਬੈਠ ਕੇ ਦੇਖਦੀ ਆ ਵੀ ਕਿਹੜਾ ਡੰਗਰ ਕੱਖ ਖਾਂਦਾ, ਕਿਹੜਾ ਨਹੀਂ ਖਾਂਦਾ ਹੈ।
ਕੋਈ ਨਾ, ਕੋਈ ਦੇਖਣਾ ਹੀ ਪੈਂਦਾ ਹੈ। ਇਹ ਕੰਮ ਕਰਕੇ ਬੈਠੀ, ਕੋਈ ਦਸ ਮਿੰਟ ਆਰਾਮ ਵੀ ਜ਼ਰੂਰੀ ਹੈਗਾ। ਨਾਲੇ ਕੰਮ ਕਰੀ ਜਾਂਦੀ, ਨਾਲੇ ਆਰਾਮ ਕਰੀ ਜਾਂਦੀ ਹੈ।
ਬਹੁਤ ਕਰ ਲਿਆ, ਹਾਂ ਬਹੁਤ ਕਰ ਲਿਆ ਨਾ, ਥੱਕ ਗਈ।
ਹਾਂ।
ਬਾਬੂ ਸੰਦੀਪ
ਆ ਮਾੜੇ ਜਿਹਾ ਤਾਂ ਸਰਦਾ ਹੁਣ ਥੋੜਾ।
ਦੋ ਘੰਟੇ ਹੋ ਗਏ ਲੱਗੇ ਨੂੰ ਇਹਨਾਂ ਨੂੰ, ਦੋ ਤਿੰਨ ਦੋ ਤਿੰਨ ਘੰਟੇ।
ਦੋ ਘੜ ਕਰਿਆ ਕਿਆ ਬਾਈ?
ਲਿਆਓ, ਮੈਂ ਕਰ ਲੈਣਾ।
ਆ ਜਿਹੜਾ ਸਾਰਾ ਸਾਸੀ ਸਾਰਾ ਕੰਮ ਕਰਿਆ, ਗੋਹਾ ਕੂੜਾ ਡੰਗਰਾਂ ਦਾ, ਕੱਕਣ ਦਾ, ਪਾਣੀ ਪਿਲਾਇਆ।
ਆ ਮੈਨੂੰ ਪੰਡ ਚਕਾ ਦੋ।
ਲਿਆਓ ਪੰਜ ਛੇ ਕਰਦੀ ਵੀ ਆ ਹੁਣ ਜਾ।
ਔਰ ਵੈਸੇ ਨਿਆਣੇ ਤੀਵੀਂ ਦਾ ਕੰਮ ਗਿਣਤੀ 'ਚ ਨਹੀਂ ਹੈਗਾ।
ਗਿਣਤੀ 'ਚ ਨਹੀਂ ਹੈਗਾ ਨਾ,
ਤੇ ਸੱਚੀ ਉਹਨਾਂ ਕੰਮ ਅਗਲਾ ਕਹਿੰਦਾ ਕਿਆ ਹੈ, ਕਹਿਣਾ ਹੀ ਸੌਖਾ, ਦੋ ਰੋਟੀਆਂ ਪਕਾਈਆਂ, ਇਹ ਨਹੀਂ ਪਤਾ ਦੋ ਰੋਟੀਆਂ ਦਾ ਬਹੁਤ ਪਤਾ ਲੱਗਦਾ ਹੈ। ਛੱਤੀ ਚੀਜ਼ਾਂ ਬਣਾ ਚੁੱਲ੍ਹੇ ਮੂਹਰੇ ਲੈ ਕੇ ਬਹਿਣਾ ਪੈਂਦੀ ਹੈ।
ਗੱਲ ਪੱਕੀ ਆ ਬਾਈ। ਇਹ ਗੱਲ ਤੇਰੀ ਮਾਸੀ ਸਿਆਣੀ ਆ ਹਨਾ, ਵੀ ਜਨਾਨੀ ਦੇ ਕੰਮ ਨਹੀਂ ਮੁੱਕਦੇ।
ਤੇ ਫਿਰ ਫਿਰ ਕਹਿੰਦਾ ਕਿਆ ਕਰਦੀਆਂ, ਦੋ ਰੋਟੀਆਂ, ਦੋ ਰੋਟੀਆਂ ਪਕਾ ਕੇ ਦਿੰਦੀਆਂ
ਆ ਵਿੱਕੀ ਬਾਈ ਵੀ ਤਾਂ ਐਉਂ ਕਹਿੰਦਾ ਹੁੰਦਾ, ਜਦੇ ਕਹਿੰਦਾ ਸੰਦੀਪ ਨੂੰ।
ਹੈ।
ਰਸੋਈ 'ਚ ਸਿਰਫ ਇੱਕ ਰੋਟੀ ਕਹਿ ਦਿੰਦੇ ਆ, ਕੰਮ ਇੰਨੇ ਇੰਨੇ ਆ।
ਹਾਂ
ਉਹ ਬਸ ਕੰਮ ਪਾਣੀ ਬਰਬਾਦੀ ਘੱਟ, ਇੱਧਰ ਨੂੰ ਆ ਜਾ ਫੇਰ
ਹਾਂ।
ਆ ਗਈ ਆ, ਆ ਦੇਖੋ ਨਿਕਲਦਾ।
ਉੱਧਰ ਨੂੰ ਜਾਈ ਜਾਂਦੀ ਮੁੜ ਕੇ ਤੇ ਖਦੈਨ ਝਾੜੂ ਨਾਲ ਕੱਢ ਲਾ ਤਾਂ ਕੱਢ ਲਾ ਤਾਂ ਨਹੀਂ ਬੇਅਕਲ ਵਾਲੀ ਗੱਲ ਕਰੀ ਜਾਣੀ, ਫੇਰ ਕਹਿੰਦੇ ਬੋਲਦੇ ਆ।
ਹੁਣ ਬੱਸ ਕਰੋ, ਰਹਿਣ ਦੋ। ਮੰਨ ਲਓ ਪਾਣੀ ਦਾ ਪਹਿਲਾਂ ਹੀ ਘਟ ਗਿਆ ਆਪਣੇ ਪੰਜਾਬ 'ਚ, ਥੱਲੇ ਦੇਖੋ ਪਾਣੀ ਕਿੰਨਾ ਰਹਿ ਗਿਆ ਹੈਗਾ ਧਰਤੀ ਦੇ। ਲੈ ਸੰਦੀਪ ਭੈਣੇ, ਹਾਰ ਨਹੀਂ ਨਾ ਜਦ ਤੱਕ ਪੈਂਦੇ, ਹਟਦੀ ਤੂੰ ਵੀ ਨਹੀਂ।
ਹਾਂਜੀ, ਮੈਂ ਕਿਹਾ ਕਿਹੜਾ ਹਾਰ, ਮੇਰੇ ਨੀ ਹਾਰ ਪੈਂਦੀ, ਮੇਰੇ ਤਾਂ ਕਾਂਟੇ ਪੈ ਜਾਣਗੇ।
ਛੱਡ ਦੇ ਇਹਨੂੰ ਹੁਣ।
ਇਹ ਤਾਂ ਹੁਣ ਗਿੱਜ ਗਈਆਂ ਵਿਚਾਰੀਆਂ।
ਉਹ ਦੇਖੋ
ਹਾਰ ਪਾਉਣਾ
ਆਉਂਦਾ ਪਾਣੀ
ਆਉਂਦਾ ਕਿੰਨਾ ਗੰਦ
ਹੈ, ਹਾਰ ਪਾਉਣਾ।
ਡੰਗਰਾਂ ਜਿਹੜਾ ਆਪਾਂ ਆਪਣੇ ਥੱਲੇ ਸਫਾਈ ਰੱਖਦੇ ਆ।
ਉਹ ਪਾਣੀ ਸ਼ਾਬਾਸ਼ ਦਾ, ਸ਼ਾਬਾਸ਼ ਤਾਂ ਕਹਿ ਦੇਣੀ ਵੀ ਵਧੀਆ ਵੀ ਸਾਫ਼ ਹੋ ਗਿਆ ਨਾ ਡੰਗਰ ਨਹਾਉਣ
ਨਹੀਂ, ਆਪਣੇ ਥੱਲੇ ਜਾਂ ਸਫਾਈ ਰੱਖਦੇ ਆ, ਆਪਾਂ ਡੰਗਰਾਂ ਥੱਲੇ ਨਹੀਂ ਰੱਖਦੇ ਜਿਹੜੇ ਆਪਾਂ ਨੂੰ ਦੁੱਧ ਦਹੀਂ ਦਿੰਦੇ ਆ।
ਮੈਂ ਮੰਨ ਗਿਆ, ਪਾਣੀ ਜਿਹੜਾ ਇੰਨਾ ਬਰਬਾਦ ਹੋ ਰਿਹਾ ਹੈ, ਇਹ ਬਰਬਾਦ ਹੈ ਇਹ।
ਹਾਂ, ਕੋਈ ਬਰਬਾਦ ਨਹੀਂ ਹੋ ਰਿਹਾ ਕੋਈ। ਵੀਹ ਦਿਨਾਂ ਬਾਅਦ ਧੋਣ ਵਾਲੇ ਨੂੰ ਕੋਈ ਬਰਬਾਦ ਨਹੀਂ ਕਹਿੰਦੇ ਹੁੰਦੇ।
ਬਈ ਇਹ ਨਹੀਂ ਮੰਨ ਸਕਦੀ। ਇਹਨੇ ਤਾਂ ਬਸ ਜਿੱਥੇ ਮੈਂ ਕਹਿ ਤਾ ਮੈਂ ਆ, ਜਿੱਕਣ ਮੈਂ ਠੀਕ ਆ ਉੱਕਣ ਮੈਂ ਠੀਕ ਆ।
ਕਈ ਵਾਰ ਚਲਾਉਣੀ ਵੀ ਪੈਂਦੀ ਆ ਮੈਂ।
ਮੈਂ ਚਲਾਉਣੀ ਪੈਂਦੀ ਆ।
ਕਈ ਵਾਰ ਕਹਿਣਾ ਵੀ ਪੈਂਦਾ, ਕਈ ਵਾਰ ਕਹਾਉਣਾ ਵੀ ਪੈਂਦਾ ਏ।
ਓ
ਹਾਂ, ਗੱਲ ਪੱਕੀ ਆ, ਕਹਿਣਾ ਔਰ ਕਹਾਉਣਾ ਵੀ ਪੈਂਦਾ।
ਹਾਂ, ਪੈਂਦਾ ਏ।
ਹੁਣ ਮੈਂ ਇੰਨੇ
ਜਿੱਥੇ ਗਲਤ ਆ ਉੱਥੇ ਕਹਾਉਣਾ ਵੀ ਪੈਂਦਾ।
ਟਾਈਮ ਟਾਈਮ ਦੇਖੀਦਾ ਹੁੰਦਾ ਏ।
ਅੱਜ ਮੈਂ ਆਈ ਆ ਤਾਂ ਮੈਂ ਕਰਕੇ ਹੀ ਜਾਂਦੀ ਹਾਂ।
ਹੂੰ।
ਸੁੱਖੋ ਭੈਣ ਜੀ, ਹੁਣ ਤਾਂ ਤੁਸੀਂ ਵਿਹਲੇ ਖੜੇ ਆ। ਲੈ।
ਚਾਹ ਪੀਣਾ ਹੈ ਤੇ?
ਨਹੀਂ
ਲੈ, ਇੱਕੋ ਗੱਲ ਕਹੀ ਜਾਂਦੀ ਆ, ਦੁੱਧ ਪੀਣਾ ਹੈ ਤਾਂ ਲੈ ਦੱਸ।
ਨਹੀਂ ਨਹੀਂ, ਮੈਂ ਚਾਹ ਮੈਂ ਨਹੀਂ ਚਾਹ ਚੂਹ ਪੀਣ ਆਇਆ।
ਹਾਂ, ਤੇਰਾ ਭਾਈ ਕੱਲੇ ਦਾ ਦੁੱਧ ਬਣਾਉਂਦੀ ਆ ਮੈਂ ਭਾਈ।
ਮੈਂ ਨਹੀਂ ਚਾਹ ਚੂਹ ਪੀਣ ਆਇਆ। ਮੈਂ ਮੈਂ ਤਾਂ ਮਨਿੰਦਰ ਨੂੰ ਛੱਡਣ ਆਇਆ, ਮੈਂ ਜਾਣਾ ਰੋਪੜ ਨੂੰ ਜ਼ਰੂਰੀ ਕੰਮ।
ਭਾਬੀ ਠੀਕ ਸੀ ਤਾਂ ਤੇਰੇ ਠੀਕ ਸੀ?
ਉਹ ਤਾਂ ਠੀਕ ਆ ਹੁਣ ਤਕਰੀਬਨ।
ਹੋਰ ਮਾਸੀ ਜੀ ਵੀ?
ਸਭ ਵਧੀਆ ਸਾਰੇ।
ਜਾਣਾ ਉਹਨਾਂ ਦੀ ਦੁਬਾਰਾ ਹੁਣ ਪਟਾਏ ਦੰਦ ਫੇਰ ਕੋਈ?
ਹੈ?
ਫੇਰ ਦੰਦ ਪਟਾਇਆ?
ਹਾਂ, ਦੰਦ ਸਾਰੇ ਪੱਟ ਹੋਣੇ ਆ।
ਉਹਨਾਂ ਦੇ ਟੀਕ ਪੈ ਗਈ ਨਾ ਸਾਰੇ ਦੰਦਾਂ 'ਚ, ਵਾਰੀ ਵਾਰੀ ਕੱਟ ਹੋਣੇ।
ਦੰਦ ਸਾਰੇ ਪੱਟ ਹੋਣੇ ਆ, ਦੰਦ ਕੋਈ ਨਹੀਂ ਛੱਡਣਾ।
ਹਾਂ, ਤੈਨੂੰ ਵੀ ਦੋ ਦੰਦ ਠੋਕਰੇ।
ਬਸ ਇਹ ਬਸ ਬਾਈ।
ਟੋਕਰਾ ਧੁੱਪਾਂ 'ਚ ਰੱਖ ਦੋ, ਆਪੇ ਝੜ ਜਾਣਾ ਉਹ ਬਸ ਮਾਰ ਬਸ ਕਰ ਦੇਣਾ।
ਬਾਈ ਤੇਰਾ ਕਹਿਣਾ ਕਾਹਤੇ ਨਹੀਂ ਮੰਨਦੀ ਭੈਣ?
ਆ ਕੰਬਲ ਚੱਕਿਓ।
ਤੂੰ ਨਾ ਵਿੱਕੀ ਨਾ ਹੁਣ ਊਂ ਆ ਪੰਪ ਜੇ ਦਈ ਜਾ ਪੈ ਜਾ ਟੀਕਾ ਚੰਗਾ।
ਮੰਨਦੀ ਆ ਮੈਂ। ਪੁੱਛ ਲਓ ਚਾਹੇ ਕਹਿਣਾ ਮੰਨਦੀ ਆ, ਜਿੱਥੇ ਮੰਨਣੇ ਵਾਲੀ ਚੀਜ਼
ਹਾਂ, ਦੇਖ ਲੈ।
ਉਹ ਫੇ ਆ ਛੱਡ ਦੇ, ਉਹ ਵਿਚਾਰਾ ਕੱਦਾ ਕਹਿੰਦਾ, ਉਹਦੀ ਸੁਣ ਲਾ, ਉਹਨੂੰ ਆਪਣੇ ਆਪ ਤੇ ਕਿੰਨਾ ਗੁੱਸਾ ਚੜਦਾ
ਹੁੰਦੀ ਆ।
ਇਹ ਬਾਹਰ ਤੇ ਟੱਬਰ ਆ, ਇਹਨੂੰ ਇੰਨਾ ਨਹੀਂ ਪਤਾ ਵੀ ਉਹਨੇ ਮੈਨੂੰ ਇੱਕੋ ਜਵਾਬ ਦੇਣਾ ਵੀ ਤੁਸੀਂ ਇਹੀ ਜਿਹੀ ਸਤਾਈ ਹੋਈ ਸੀ ਵੀ ਕਹਿਣਾ ਨਾ ਮੰਨੀ ਜਾ ਕੇ।
ਹੋਊਗਾ।
ਤੈਨੂੰ ਪਤਾ ਨਹੀਂ ਵੀ ਉਹਨੇ ਤੇਰੇ ਪਰੇ ਉਲਟਾ ਪੈ ਜਾਣਾ।
ਉਲਟਾ ਨਹੀਂ ਪੈਣਾ, ਇਹ ਤਾਂ ਅਸਰ ਇਹਨੂੰ ਇੱਥੇ ਆ ਕੇ ਹੋਇਆ।
ਲੈ ਹੋਇਆ ਅਸਰ।
ਉਹ ਡੈਡੀ ਦਾ ਡਾਇਲੋਗ ਮਾਰਦੇ ਨੇ ਵੀ ਵੀ ਉਰੇ ਆ ਕੇ ਕੁੱਤੀ ਪੰਗਾ ਚ।
ਲੈ।
ਕੋਈ ਨਹੀਂ ਵਿੱਕੀ, ਸਾਡਾ ਤੈਨੂੰ ਪਤਾ ਕਿਆ ਹੈ? ਪਤਾ ਕਿਆ ਹੈ?
ਹਾਂ, ਬੀਬਾ ਬੰਦਾ ਹੈ, ਹੀਰਾ, ਗੱਲ
ਹੀਰਾ ਬੰਦਾ, ਹੀਰਾ।
ਇਹਦੇ ਵਰਗਾ ਬੰਦਾ ਨਹੀਂ
ਪੱਕੀ।
ਜੋ ਲੱਭਣਾ ਲੱਭੇ ਤੇ ਵੀ ਨਹੀਂ ਲੱਭਦਾ।
ਹੋਣਾ। ਸਹੀ ਗੱਲ ਆ, ਦੀਵਾ ਲੱਭੇ ਤੇ ਨਹੀਂ ਲੱਭਣਾ।
ਉਹ ਆ ਨਾ।
ਹੂੰ, ਇਹ ਤਾਂ ਸਾਡੇ ਪਤਾ ਨਹੀਂ ਪਰਮਾਤਮਾ ਨੇ ਅਸੀਂ ਕਿਸੇ ਟਾਈਮ ਦੇ ਵਿੱਚ ਵਾਕਈ ਹੀਰੇ ਪੁੰਨ ਕਰੇ ਹੋਏ ਤੇ
ਦੀਵਾ ਬਾਲੇ ਤੇ ਨੀ ਲੱਭਣਾ ਐ ਕਹੋ।
ਸਹੀ ਗੱਲ ਆ, ਮੈਂ ਵੀ ਮੈਂ
ਉਹਨਾਂ ਦੇ ਵਿੱਚੋਂ ਸਾਨੂੰ ਇਹ ਹੀਰਾ ਮਿਲ ਗਿਆ।
ਇਹ
ਬਸ ਛੱਡ ਉਹ ਬਾਬਾ ਤੂੰ ਹੀਰਾ ਹੋ।
ਆ ਮੈਂ ਕਰਦੀ ਆ ਹੀਰੇ, ਉਹ ਹੀਰੇ ਕਰਦੀ ਆ।
ਛੱਡ ਦੇ, ਛੱਡ ਦੇ, ਉਹ ਛੱਡ, ਛੱਡ ਦੇ, ਤੂੰ ਪਰੇ ਹੋ ਜਾ, ਪਰੇ ਹੋ ਜਾ, ਬਸ ਉਹੀ ਭੈਣ।
ਉਹ ਹੀਰੇ, ਓਹੋ, ਹੀਰਾ ਮੈਨੂੰ ਕੰਮ ਵੀ ਨਹੀਂ ਕਰ ਦਿੰਦਾ। ਹੀਰੇ ਨੇ ਦੇਖਣਾ ਮਿੰਟ ਮਾ ਕਰ ਜਾਣਾ ਸਾਰਾ ਕੰਮ।
ਤੇਰੇ ਨਾਲ ਖੇਡਣਾ ਨਹੀਂ ਕਰਨੀ ਮੈਂ ਪਾਣੀ ਦੀ ਬਰਬਾਦੀ ਨਹੀਂ।
ਉਹ ਮੈਂ ਖੇਡਦੀ ਸੀ।
ਹੋਰ ਕਿਆ, ਤੂੰ ਖੜੀ ਇੱਥੇ ਪੈਰਾਂ ਪਰ ਪਾਣੀ ਪਾਈ ਜਾਂਦੀ ਇਹ ਉਹ ਬਸ।
ਮਿੱਟੀ ਪੈਂਦੀ ਆ ਪੈਰਾਂ ਤੇ ਮਾਰੂੰਗੀ ਉਹ।
ਬਸ ਪਰੇ ਹੋ ਜਾ ਹੁਣ।
ਉਹ ਸਾਡੇ ਪੈਰ ਤਾਂ ਧੋ ਦੇ।
ਹੀਰਾ,
ਆ ਭਾਈ ਵੀ ਨਾ
ਮਾਸੀ ਵਾਲਾ
ਹੀਰਾ ਦੇਖ ਲਾ।
ਆ ਦੇਖਿਆ, ਹੁਣ ਦੇਖਿਆ ਆ ਹੈ ਪੰਪ ਬਾਜ ਆ ਮੇਰੇ ਤੇ ਮਾਰ ਰਹੇ ਹੋ ਤੁਸੀਂ।
ਇਹ ਇਹ ਢੱਕਣ ਜਾ ਕੇ ਉੱਪਰ ਰੱਖਦੇ।
ਤੇ ਉਹਦਾ ਖੁਰ ਗਈ ਦੇਖੀ।
ਹੋਰ ਕੀ, ਜਿੱਦਣ ਫੇਰ ਲੱਭਦੇ ਨੇ ਬੰਦਾ ਮੇਰੀ ਘਰ ਵਾਲੀ ਤਾਂ ਖੁਰਗੀ।
ਹਾਂ ਹਾਂ।
ਆਰੇ ਕੋਲ ਰਹਿ ਗਈ।
ਕੋਈ ਨਹੀਂ, ਉਹਨੀ ਬਾਜੇ ਜੰਮਣ ਸਾਰੇ ਕੰਧਾ ਕੰਮਣ।
ਲੈ, ਬੰਦਿਆਂ ਦੇ ਕੰਮ ਨਾ ਬੰਦਿਆਂ ਵਾਲੇ ਨੇ, ਜਿਹੜਾ ਜਨਾਨੀਆਂ ਦੇ ਕੰਮ ਕੋਈ ਨਹੀਂ ਸਮਝਦਾ।
ਬਸ ਬਸ, ਹਾਂ, ਆ ਬੇਸਲ ਵਾਲੇ ਕੰਮ ਤੁਹਾਡੇ ਜਿਹੜੇ ਮੈਂ ਦੇਖ ਲਏ।
ਤੁਸੀਂ ਜਾਣਾ ਕਾਹਦਾ ਉੱਪਰ ਨੂੰ?
ਕਰ ਗਿਆ, ਕਰ ਗਿਆ। ਹਾਂ,
ਲੈ ਕਹਿੰਦੀ ਉੱਪਰ ਨੂੰ ਕਾ ਜਾਣਾ,
ਇਹ
ਮੋਟਰ ਬੰਦ ਕਰ।
ਨਿਆਣੇ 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 ਬਣਾਉਣੇ ਬਣਾਉ।
ਘਰੇ ਉੱਪਰ ਕਮਰੇ 'ਚ ਜਾਣਾ ਨਹੀਂ। ਆ ਦੇਖੀ ਕੀ ਕਰਦੀ, ਤੈਨੂੰ ਕਿੱਧਰ ਲੈ ਗਈ।
ਪਤਾ ਕਿੰਨਾ ਕੰਮ ਆ ਨਾ।
ਸੰਦੀਪ, ਕਿਉਂ ਤੇਰਾ ਦਿਮਾਗ ਡੈਡ ਹੈ?
ਪੈਰ ਧੋਤੇ ਤੇ ਪੁੱਛ ਲੈ, ਪੈਰ ਨਹੀਂ ਧੋਤੇ ਮੈਂ ਕੋਈ।
ਪਾਣੀ ਦੀ ਦੁਸ਼ਮਣ ਹੈ।
ਮੋਟਰ ਬੰਦ ਕਰਤੀ ਹੀਰਾ।
ਕਰਤੀ ਜੀ, ਕਰਤੀ।
ਆਤੇ ਇਹਦਾ ਨੌ ਬੰਦ ਕਰਦੀ ਆ ਵਿੱਕੀ।
ਹੀਰਾ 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 ਵੀਰ ਜੀ, ਸਾਡੇ ਭਰਾ ਦਾ ਨਾਮ ਚੇਂਜ ਕਰਤਾ।
ਹੀਰਾ,
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਭਰਾ ਦਾ ਨਾਮ ਚੇਂਜ ਕਰਤਾ।
ਤੂੰ ਪਹਿਲਾਂ ਕਾਤੇ ਨਹੀਂ ਜੰਮਿਆ ਆਪਣੀ ਭੈਣ ਤੇ?
ਕਾਹਤੇ?
ਥੋੜਾ ਜਿਹਾ ਰੋਬ ਰੂਬ ਮਾਰਨੇ ਜੋਗਾ ਤਾਂ ਹੁੰਦਾ। ਹੁਣ ਤਾਂ ਮੈਂ ਆਪਣੇ ਦੁੱਖ ਆ ਜਿਹੜੇ ਤੈਨੂੰ ਵੀ ਨਹੀਂ ਦੱਸ ਸਕਦਾ। ਤੂੰ ਬੜਾ ਹੁੰਦਾ, ਮੈਂ ਦੱਸ ਦਿੰਦਾ। ਮੇਰੇ ਪਰ ਨੂੰ ਗੰਡਾਸੇ ਲੈ ਲੈ ਕੇ ਆਉਂਦੇ, ਆਪਣੀ ਮੰਮੀ ਵੀ ਇਹਨਾਂ ਦੇ ਨਾਲੇ ਰਲਾ ਦੇ।
ਤੁਸੀਂ ਆਪਣੀ ਭੈਣ ਵਾਸਤੇ ਬੜੇ ਆ, ਤੁਸੀਂ ਆਪਣੀ ਭੈਣ ਪਾ ਕਿੰਨਾ ਕਰੋ ਮਾਰਦੇ ਆ।
ਕਿਆ ਮੈਂ ਰੋਬ ਨਹੀਂ ਮਾਰਦਾ?
ਕਹਿੰਦੇ ਜੇ ਤੂੰ ਪਹਿਲਾਂ ਬੜਾ ਹੁੰਦਾ।
ਜਦ ਉਹਨੂੰ ਕੋਈ ਦੁੱਖ ਤਕਲੀਫ ਹੁੰਦੀ ਆ, ਅਗਲੀ ਜਦੇ ਮੈਨੂੰ ਦੱਸਦੀ ਆ। ਪ੍ਰਾਹੁਣਾ ਸਾਡਾ ਪਤਾ ਵੀ ਜਦੋਂ ਥੱਕ ਐਂ ਕੰਮਦਾ ਫਿਰ ਉਹ। ਹਾਂ ਹਾਂ। ਮੈਂ ਤਿੰਨ ਚਾਰ ਵਾਰ ਸੁਪਨੇ ਦੇ ਵਿੱਚ ਕਿਹਾ ਉਹਨੂੰ, ਮੈਂ ਉਹ ਪ੍ਰਾਹੁਣੇ ਆ, ਹਾਂ, ਜਦੇ ਐਂ ਕੰਬਣ ਲੱਗ ਜਾਂਦਾ ਉਹ।
ਬਸ ਸੁਪਨੇ 'ਚ ਗਿਆ।
ਸੁਪਨੇ ਚ ਕਹਿਣ ਜੋਗਾ ਰਹਿ ਗਿਆ।
ਫਿਰ ਸਾਡੀ ਭੈਣ ਤੰਗ, ਸਾਡੀ ਭੈਣ ਤੰਗ ਆ, ਦੱਸੋ ਮੈਨੂੰ।
ਨਾ ਖੁਸ਼ ਆ ਉਹ।
ਨਹੀਂ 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 ਨਹੀਂ, ਫਿਰ ਤੁਸੀਂ ਤੰਗ ਆ,
ਜਦ ਉਹ ਤੰਗੇ ਨਹੀਂ, ਫਿਰ ਅਸੀਂ ਪ੍ਰਾਹੁਣੇ ਪਰ ਰੋਬ ਕਾਹਨੂੰ ਮਾਰਦਾ?
ਫਿਰ ਅਸੀਂ ਕਿਹੜਾ ਅਸੀਂ ਕਿਹੜਾ ਤੰਗ ਆ?
ਤੁਸੀਂ ਤੰਗ ਆ ਜਿਹੜਾ ਪਹਿਲਾਂ ਜਮਾਤਾ ਉਹ ਜਿਹੜਾ ਖੜ ਜਾ, ਪਹਿਲਾਂ ਜਮਾਉਣ ਨੂੰ ਫਿਰਦੇ ਆ ਵੀ ਪਹਿਲਾਂ ਆ ਜਾਂਦਾ ਸੀ
ਅਸੀਂ ਕਦੇ ਕਦੇ ਦੱਸੀ ਆਪਣੇ ਭਾਈ ਨੂੰ?
ਮੈਂ ਹੁਣ ਆਪਣਾ ਦੁੱਖ ਤਾਂ ਦੱਸ ਸਕਦਾ ਤਾਂ ਵੀ ਐਂ ਐਂ ਹੁੰਦੀ ਮੇਰੇ ਨਾਲ।
ਧਰਤੀ ਪਰ। ਆ ਮਾਂ ਹੀ ਹੋਈ ਹੁੰਦਾ ਤੇ ਜਿਹੜਾ ਦੁੱਖ ਦੱਸਣਾ।
ਉਹ ਤਾਂ ਤੁਹਾਡੇ ਨਾਲ ਵਾਲੀ ਗੰਡਾਸੇ ਚੱਕ ਕੇ ਆਉਂਦੀ ਹੈ।
ਆਹ!
ਨਾ ਪੁੱਤ, ਮੈਂ ਇੰਨਾ ਕੁ ਚੱਕ ਕੇ ਦੱਸ ਤਾਂ ਗਲਤ ਫਹਿਮੀ, ਗਲਤ ਫਹਿਮੀ ਹੋ ਗਈ ਬਾਈ।
ਤਾਂ ਸਾਰੀ ਰੱਖਣ ਆਈ ਤੀ, ਤੁਸੀਂ ਸਾਡੀ ਮਾਂ ਨੂੰ ਨਾ ਉਹ ਕਹੋ, ਰੱਖਣ ਆਈ ਤੀ ਉਹ। ਉਹ ਤੁਸੀਂ ਡਰ ਗਏ ਹੋ, ਸਾਡੀ ਗਲਤੀ ਨਹੀਂ ਨਾ।
ਹੈਂ, ਅੱਛਾ।
ਉੱਪਰ ਬੈ ਜਮਾ ਕੱਲ ਕੋਈ ਨਿਆਣਾ ਨੂੰ ਮਾਰੂ ਤੇ ਨਿਆਣੇ ਦਾ ਖਿਲਾ ਰਹੇ ਤੇ ਹੈ।
ਹਾਂ, ਉਹ ਤਾਂ ਆਪਣੇ ਆਪ ਚ ਰੱਖਣਾ ਹੈ।
ਉਹ ਤਾਂ ਆਪਣੇ ਆਪ ਆਪ ਨੂੰ ਚੱਕਣਾ ਚਾਹੀਦਾ, ਠੀਕ ਨੀ?
ਕੁਛ ਹੁਣ ਜਿਹੜਾ ਨਹੀਂ ਦੂਆ, ਉਹ ਵੀ ਥੋੜਾ ਜਿਹਾ ਇੱਜ਼ਤੀ ਆ, ਰੀਤ ਵੀ ਉਹਦੇ ਨਾਲ ਇੱਜ਼ਤ ਹੋ ਜਾਂਦੀ ਆ, ਤਾਂ ਕਰਕੇ ਰੱਖਣ ਆ ਗਈ ਮੰਮੀ।
ਹਾਂ, ਸ਼ਰਾਰਤੀ ਹੈ ਨਿਆਣੇ।
ਹੂੰ, ਉਹ ਤਾਂ ਮੈਂ ਤੇਰੀ ਗੱਲ ਸਮਝ ਗਿਆ। ਬਾਕੀ ਸਾਡੀ ਮਾਤਾ ਹੈ, ਮਾਤਾ ਦੇਖ, ਮਾਤਾ ਨੂੰ ਕਿੰਨੀ ਅਕਲ ਆ, ਦੇਖ ਥੱਲੇ ਤੇ ਨਾ ਤੋੜ ਕੇ ਲਿਆਈ ਨਾ, ਵੀਹ ਵਾਰ ਥੱਲੇ ਆਣਾ।
ਕਿਆ
ਸੰਦੀਪ ਕਹੀ ਜਾਂਦੀ ਹੈ, ਮੈਂ ਲੋੜ ਟੋਕਰਾ ਭਾਜੀ ਐ, ਲੋੜ ਟੋਕਰਾ ਭਾਜੀ ਐ ਗੋਹੇ ਦਾ। ਵੀ ਤੈਨੂੰ ਨਾਲ ਉਹ ਦਿਖਦਾ ਨਹੀਂ ਹੈਗਾ ਉਹ।
ਮੰਮੀ, ਅੱਜ ਚਟਣੀ ਕੁੱਟਤੀ, ਅੱਜ ਖਾਣੀ ਆ, ਦੋ ਦਿਨ ਕੌਲੀ ਚ ਰੁਲੀ ਜਾਣੀ ਆ ਜੇ ਕਿਸੇ ਨੇ ਖਾ ਲਈ।
ਅੱਛਾ ਸੁਣ ਲਓ ਬਈ, ਹੁਣ ਕੌਲੀ ਚ ਰੁਲਣੀ ਉਹ ਸਬਜ਼ੀਆਂ ਵੀ ਇਹਨਾਂ ਦੀ ਫਰਿੱਜ 'ਚ ਰੁਲੀ ਜਾਂਦੀ ਹੈ। ਜਦ ਬੰਦੇ ਨੂੰ ਰੋਟੀ ਇਹ ਦਿੰਦੀ ਆ ਤੇ ਉਹ ਵਿੱਕੀ ਨੂੰ ਦਿੰਦੀ ਹੈ, ਇਹ ਮੈਨੂੰ ਦਿੰਦੀ ਰੋਟੀ। ਰੱਖ ਕੇ ਇਹਨਾਂ ਨੇ ਲੈ ਕੇ ਆਉਣੀ ਹੈ ਨਾ ਵਿੱਚ ਚੀਜ਼ ਜਿਹੜੀ ਹੁਣ ਦਿਖਦੀ ਆ ਵੀ ਰਾਤ ਦੀ ਦਾਲ ਪਈ ਸੀ ਉਹਦੇ 'ਚ।
ਬਿਲਕੁਲ।
ਮੈਂ ਫਰਿੱਜ 'ਚ ਨਿਗਾਹ ਮਾਰੀ, ਮੈਂ ਕਿਹਾ ਦਾਲ ਪਈ ਹੈ, ਵੀ ਕਿਆ ਕਰਾਂ ਇਹਨੂੰ। ਇਹਨਾਂ ਨੇ ਜੇ ਰੋਟੀ ਹੁੰਦੀ, ਰੋਟੀ ਦੇਣੀ ਹੁੰਦੀ, ਦਾਲ ਨਹੀਂ ਦੇਣੀ। ਉਹ ਦੋ ਦਿਨ ਪਈ ਪਈ ਉਹ ਥੱਲੇ ਪਰਲੇ ਪਾਸੇ ਨੂੰ ਸਾਡੇ ਨੇ ਜਗ੍ਹਾ ਜੀ ਬਣੀ ਹੋਈ ਹੈ, ਆਲੇ ਦੁਆਲੇ ਦੇਖਣਾ ਇਹਨਾਂ ਨੇ ਜਿਹੜੇ ਖਾ ਲਈ।
ਖਾ ਲਈ।
ਹਨਾ, ਰਾਤ ਦੇ ਚੌਲ ਬਣੇ ਵੇ ਤੇ ਸੰਦੀਪ ਦੱਸੇ ਮੈਨੂੰ, ਉਹ ਪੂਰੇ ਦਾ ਪੂਰਾ ਡੋਂਗਾ ਇੱਥੇ ਲਿਆ ਕੇ ਰੱਖਿਆ ਹੋਇਆ, ਕਹਿੰਦੀ ਮੈਂ ਸਾਨੂੰ ਪਾ ਦੇ ਰੱਖਿਆ ਆ ਲਾ।
ਮੈਂ ਸਾਨੂੰ ਪਾਉਣ। ਹਾਂ, ਫੇ ਬੈਤੀ ਉਹਨਾਂ ਚ। ਪਰ ਗੱਲ ਜਿਹੜੀ ਸਹੀ ਹੈ, ਮੰਮੀ ਨੇ ਕਿਹਾ, ਮੰਮੀ ਕਹਿੰਦੀ ਵੀ ਦੀਦੀ ਨੇ ਤੇਰੀ ਨੇ ਚੌਲ ਨਹੀਂ ਖਾਣੇ ਉਹ।
ਫਿਰ ਮੈਂ ਤਾਂ ਖਾ ਸਕਦਾ ਨਾ।
ਤੁਹਾਨੂੰ ਵੀ ਤਾਂ ਸ਼ੂਗਰ ਆ, ਸ਼ੂਗਰ ਵਾਲਾ ਬੰਦਾ ਤਾਂ ਊਂ ਨਹੀਂ ਖਾ ਸਕਦਾ।
ਆ ਤੇਰੇ ਬਣਾਓ ਇਹ ਨਾ, ਫਿਰ ਛੱਡੋ।
ਨਿਆਣਿਆਂ ਕਰਕੇ ਬਣਾਉਣੇ ਵੀ ਪੈਂਦੇ ਆ।
ਫਿਰ ਖਾਦੇ ਕਾਤੇ ਨਹੀਂ ਐਨੇ ਬਚੇ ਵੀ ਕਾਤੇ ਤੇ ਉਹ ਐਡਾ ਡੋਂਗਾ
ਪਤਾ ਨਹੀਂ ਕਿਆ, ਮੈਨੂੰ ਤਾਂ ਆਪ ਨੀ ਚੱਕਰ ਪਤਾ ਸਮਝ ਲੱਗਦੀ ਵੀ
ਹੈ।
ਇਹਨਾਂ ਇਹਨਾਂ ਨੂੰ ਇਹੀ ਨਹੀਂ ਐਸਟੀਮੇਟ ਹੈਗਾ ਵੀ ਸਮਾਨ
ਕਾਤੇ ਨਹੀਂ ਖਾਂਦੇ ਹੁਣ, ਕਿਹੜੀ ਨਜ਼ਰ ਲੱਗ ਗਈ।
ਐਸਟੀਮੇਟ ਨਹੀਂ, ਕਿੰਨੀ ਚੀਜ਼ ਬਣਨੀ ਕਿੰਨੀ ਨਹੀਂ ਬਣਨੀ,
ਕਿੰਨਾ ਕੁ ਬਣਾਉਣਾ, ਕਿੰਨਾ ਕੁ ਨਹੀਂ। ਹਾਂ
ਓਹੋ,
ਕੋਈ ਐਸਟੀਮੇਟ ਨਹੀਂ ਹੈਗਾ ਬਸ।
ਬਸ।
ਪਹਿਲਾਂ ਬਣਦੇ ਤੇ ਕਿਲੋ, ਹੁਣ ਬਣਦਾ ਛੋਟਾ ਗਲਾਸ, ਉਹ ਵੀ ਨਹੀਂ ਖਾਇਆ ਗਿਆ। ਮੈਂ ਕਿਆ ਕਰਾਂ? ਅੱਜ ਮੈਂ ਕੜੀ ਕੌਲੀ ਵੀ ਨਹੀਂ ਬਣਾਉਣੀ, ਮੈਂ ਤਾਂ ਕੱਲ ਨੂੰ ਅੱਜ ਕੜੀ ਬਣਾਉਣੀ, ਚੌਲ ਨਹੀਂ ਬਣਾਉਣੇ ਲੋ।
ਹੁਣ ਤਾਂ ਕੌਲੀ ਬਣਾਉਣੀ ਕਹਾਂ ਨੂੰ। ਲੈ ਲੈ ਆ ਦੇਖ ਲੈ, ਆ ਡੰਨ ਲਾਤਾ ਸਾਨੂੰ।
ਕੜੀ ਜਮਾਂ ਹੀ ਬੇਬਾਦ ਦੀ ਆ।
ਥੋੜੇ ਬਣਾ ਲੈ।
ਹਾਂ,
ਨਹੀਂ ਨਹੀਂ, ਆ ਡੰਨ ਲਾਤਾ ਕੜੀ ਦੇ ਨਾਲ ਸਾਰਿਆਂ ਨੇ ਚੌਲ ਖਾਣੇ ਆ।
ਜਾਂ ਦੋ ਗਲਾਸ ਬਣਾ ਜਾਂ ਇੱਕ ਬਣਾ ਲੈ, ਥੋੜੇ ਬਣਾ ਲੈ।
ਇਹਨੇ ਕਹਿਣਾ ਮੈਂ ਹੁਣ ਇੰਨੇ ਕੁ ਬਣਾਏ ਤੇ ਉਹ ਗੱਲ ਨਹੀਂ। ਦੱਸ ਬਈ ਭਾਈ ਵੀਰਿਆ,
ਜਿਹੜੀ ਚੀਜ਼ ਨੇ ਸਾਰਿਆਂ ਨੇ ਖਾਣੇ ਆ।
ਪੰਗਾ ਤਾਂ
ਹੁਣ ਦੱਸ ਸਾਡੇ ਨਾਲ ਬੇਨਿਆਈ ਹੁੰਦੀ ਕਿ ਨਹੀਂ, ਤੂੰ ਦੱਸ।
ਹਾਂ, ਇਹ ਤਾਂ ਬਾਈ
ਉਹ ਧੱਕਾ ਹੁੰਦਾ ਸਾਡੇ ਕੋਲ ਕਿ ਨਹੀਂ?
ਲੈ ਉਹ ਉਹ
ਉਹ ਪਹਿਲਾਂ ਤਾਂ ਅੱਧਾ ਕਿਲੋ ਚੌਲ ਕੱਲਾ ਮੈਂ ਹੀ ਖਾ ਜਾਂਦਾ ਉਹਦਾ, ਹੁਣ ਮੈਂ ਛੱਡ ਤੇ ਖਾਣੇ, ਉਹ ਵੀ ਬਚ ਜਾਂਦੇ ਇਹਨਾਂ ਨੂੰ।
ਇਹ ਬਸ ਜਾਂਦੇ।
ਹੈਂ।
ਚਲੋ ਚਲੋ ਹੁਣ ਚਾਹ ਬਣਾਓ। ਅਹ ਕੱਦਾ ਆਇਆ ਵਾ ਅਹ ਮੁੰਡਾ ਘਰਾਂ ਆ ਜਾਓ।
ਫਿਰ ਹੁਣ ਉਹ ਵੀ ਖਾ ਲੈਂਦੇ, ਚੱਲ ਇਹਨੂੰ ਵੀ ਫਿਰ ਮੈਂ ਕਹਿ ਦਿੰਦੀ ਵੀ ਨਾ ਭਾਈ ਤੁਸੀਂ ਬਣਾ ਰੱਖਿਆ ਹੀ ਨਾ ਕਰੋ।
ਹਾਂ, ਚਲੋ ਸਾਰਾ ਦਿਨ ਦਾ
ਚਲੋ ਜੀ ਠੀਕ ਆ, ਮਿਲਦਾ ਆਪਾਂ ਹੁਣ ਤੁਹਾਨੂੰ ਕਿਸੇ ਅਗਲੇ ਬਲੌਗ ਦੇ ਵਿੱਚ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ।
ਜੇ ਆਪਾਂ ਦੁਪਹਿਰੇ ਨੂੰ ਬਣਾਉਂਦੇ ਫਿਰ ਤਾਂ ਲੱਗ ਜਾਂਦੇ ਸ਼ਾਮ ਤਾਈਂ, ਆਪਾਂ ਸ਼ਾਮ ਨੂੰ ਨਾ ਸਵੇਰ ਨੂੰ ਬਚ ਜਾਂਦੇ।
ਉਹ ਬੰਦੇ।
ਚਲੋ ਪੁੱਤ, ਚਲੋ ਬਈ।
ਹਾਂ, ਕਿਆ ਹੋ ਗਿਆ ਬਾਈ?
ਇਹ ਕੋਈ ਆਟੋ ਵਾਲਾ ਲਾ ਗਿਆ ਇਹਨੂੰ ਖੜੀ ਖੜੀ ਨੂੰ।
ਅੱਜ ਮਹਾਂ ਤਾਂ ਚਾਹ ਪੀਣੀ ਬਈ।
ਆ ਆ ਵੀ ਤਾਂ ਹੀ ਟੁੱਟ ਗਈ।
ਹਾਂ,
ਵੀਰੇ, ਵੀਰੇ,
ਓਹੋ, ਇੱਕ ਪਾਲਸੀ ਵੀ ਤਾਂ ਆਉਂਦੀ ਆ,
ਉਹੀ ਲਾਉਣੀ ਪੈਣੀ ਹੈ।
ਉਹ ਹੈ ਨਹੀਂ ਬਣੇ ਪਾ, ਉਹ ਲਿਆਉਣ ਵਾਲੀ ਆ ਨਾ, ਜਿਵੇਂ ਸਕ੍ਰੈਚ ਖਤਮ ਕਰ ਦਿੰਦੀ ਆ।
ਨਹੀਂ, ਇਹਦੇ ਨਾਲ ਤਾਂ ਇਹਦੇ ਸਟicker ਨਹੀਂ ਲਾਉਣਾ।
ਭੈਣੇ
ਵੀਰੇ, ਉੱਪਰ ਨੂੰ ਆ ਜੀ, ਮੈਂ ਦੁੱਧ 'ਚ ਪੱਤੇ ਪਾਉਣੀ।
ਮੈਂ ਚੱਲਿਆ ਬਸ, ਮੇਰੇ ਕੋਲ ਟਾਈਮ ਹੋ ਗਿਆ, ਮੈਂ ਤਾਂ ਫੋਨ ਆ ਗਿਆ, ਮੈਂ ਚੱਲਿਆ ਬਸ, ਬਸ
ਨਾ ਆ ਜਾ ਉੱਪਰ ਨੂੰ, ਚਾਹ ਪੀ ਕੇ ਜਾਈ ਹੁਣ।
ਇਹਨੇ ਕ੍ਰਿਕਟ ਖੇਲਣ।
ਚੱਲਿਆ।